ਸੋ ਹੈਲੋ ਗਾਇਸ, ਕਿਵੇਂ ਹੋ? ਹੋਪ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚੱਲੇ ਅਸੀਂ ਹੈੜਾ ਤੇ ਤੇ ਤੁਹਾਨੂੰ ਦਿਖਾਉਂਦੇ ਆ ਬਿਜਲੀ ਪਲਾਂਟ, ਤੇ ਮੌਸਮ ਬੜਾ ਘੈਂਟ ਹੋ ਰਿਹਾ ਤੇ ਮਿਲਦੇ ਤੁਹਾਨੂੰ ਉੱਥੇ ਜਾ ਕੇ। ਤੇ ਗਾਇਸ, ਸਾਡੇ ਏਰੀਏ ਦੀਆਂ ਸੜਕਾਂ ਵੇਖ ਲਓ ਤੇ ਆਹ ਟੁੱਟੀਆਂ ਫੁੱਟੀਆਂ ਹੈਗੀਆਂ ਵਾ, ਕਿੰਨੀਆਂ ਸੋਹਣੀਆਂ, ਤੇ ਵੱਟੇ ਉਵੇਂ ਖਿਲਰੇ ਹੋਏ ਗਾਇਸ। ਤੇ ਬਹੁਤ ਘੈਂਟ ਆ ਵਿਊ, ਮੌਸਮ ਬੜਾ ਘੈਂਟ ਹੋ ਰਿਹਾ ਤੇ ਸੜਕਾਂ ਵੀ ਬੜੀਆਂ ਘੈਂਟ ਆ ਸਾਡੇ ਇੱਧਰ ਪੰਜਾਬ ਦੀਆਂ। ਸੋ ਹਾਂਜੀ ਗਾਇਸ, ਆਪਾਂ ਪਹੁੰਚ ਚੁੱਕੇ ਆ ਤੇ ਇੱਧਰ ਰਾਜਸਥਾਨ ਵਾਲੀ ਨਹਿਰ ਤੇ ਆਪਣੇ ਦੂਜਾ ਨਹਿਰਾਂ ਨਾਲ ਜੁੜਦੀ ਆ। ਆਇਓ ਤੁਹਾਨੂੰ ਵਿਖਾਉਂਦੇ ਆ, ਆਇਓ ਗਾਇਸ। ਉੱਤੋਂ ਤੱਕਰ ਫੁੱਲ ਹੋਈ ਪਈ ਨਹਿਰ। ਓਏ ਆਹ ਦੇਖੋ ਗਾਇਸ, ਇਹ ਸਿੱਧਾ ਜਾਂਦੀ ਪਈ, ਪਾਣੀ ਬੜਾ ਤੇਜ਼ ਹੋਇਆ ਪਿਆ ਤੇ ਪਾਣੀ ਬੜਾ ਗਾਇਸ ਤੇਜ਼ ਹੋਇਆ ਪਿਆ। ਤੇ ਆ ਸਰਹੰਦ ਵਾਲੀ ਨਹਿਰ ਦਿਖਾਉਂਦੇ ਆ, ਆਇਓ। ਯਾਰ ਦੇਖਣਾ ਆ, ਆਇਓ। ਤੇ ਮੇਰੇ ਨਾਲ ਪਾਪਾ ਆਏ ਤੇ ਮੇਰੇ ਨਾਲ ਇੱਕ ਵੀਰ ਆਇਆ, ਮੇਰਾ ਭਰਾ ਵੱਡਾ ਵੱਡਾ ਵੀਰ ਆਏ ਆ। ਤੇ ਚੱਲਦੇ ਆ ਇੱਧਰ। ਆਹ ਕੁਛ ਬੋਤਲਾਂ ਰੱਖੀਆਂ ਹੋਈਆਂ ਤੇ ਮੌਸਮ ਬੜਾ ਘੈਂਟ ਹੋ ਰਿਹਾ, ਤੁਹਾਨੂੰ ਵਿਖਾਉਂਦੇ। ਤੇ ਆਹ ਸਰਹੰਦ ਵਾਲੀ ਨਹਿਰ ਆ, ਦੇਖੋ ਦੇਖੋ ਗਾਇਸ, ਪਾਣੀ ਬੜਾ ਤੇਜ਼ ਹੋਇਆ ਪਿਆ। ਇਹ ਵੀ ਉੱਤੋਂ ਤਿੱਕਰ ਫੁੱਲ ਹੋਈ ਪਈ, ਉੱਤੋਂ ਤਿੱਕਰ ਫੁੱਲ ਹੋਈ ਪਈ ਏ ਗਾਇਸ। ਤੇ ਚੱਲਦੇ ਆ, ਆਇਓ। ਮੁਰਮੁਰੀ ਰਾਜਸਥਾਨ ਪੰਜਾਬ ਦਾ ਨਹਿਰ ਆ। ਹਾਂਜੀ ਗਾਇਸ, ਆਪਾਂ ਉੱਧਰ ਸੀ ਪਹਿਲਾਂ ਤੇ ਹੁਣ ਇੱਧਰ ਆ ਚੁੱਕੇ ਆ। ਤੇ ਆ ਪਿੰਡਾਂ ਦੀ ਜਾਂਦੀ ਆ ਨਹਿਰ ਤੇ ਪੈਲੀਆਂ ਪੁਲੀਆਂ ਨੂੰ ਪਾਣੀ ਦੇਣ ਦੀ। ਤੇ ਆ ਇੱਧਰ ਨਹਿਰ ਆ, ਆਜੋ ਤੁਹਾਨੂੰ ਵਿਖਾਉਂਦੇ ਆ। ਇਹ ਉੱਤੋਂ ਤੀਕਰ ਫੁੱਲ ਹੋਈ ਪਈ ਆ। ਆਜੋ ਗਾਇਸ ਚੱਲਦੇ ਆ। ਦੇਖੋ ਗਾਇਸ, ਗਾਇਸ ਦੇਖੋ ਉਹ ਕਿੰਨਾ ਪਾਣੀ ਤੇਜ਼ ਹੈ। ਗਾਇਸ, ਪਾਣੀ ਬੜਾ ਤੇਜ਼ ਹੋਇਆ ਪਿਆ ਤੇ ਉਹ ਸਾਹਮਣੇ ਪਾਵਰ ਪਲਾਂਟ ਆ ਜਿੱਥੋਂ ਬਿਜਲੀ ਬਣਦੀ ਆ। ਤੇ ਇੱਧਰ ਵੀ ਇੱਕ ਨਹਿਰ ਆ, ਇੱਧਰ ਵੀ ਤਿੰਨ, ਤਿੰਨ ਕਿਉਂ ਚਾਰ, ਚਾਰ ਨਹਿਰਾਂ, ਇੱਕ ਉੱਧਰ ਤੇ ਇੱਕ ਆ, ਇੱਕ ਆ ਨਾ, ਹਾਂ ਪੰਜ ਜਾਂ ਛੇ ਨਹਿਰਾਂ ਵਾ ਟੋਟਲ। ਤੇ ਚੱਲਦੇ ਆ ਹੁਣ। ਤੇ ਗਾਇਸ, ਆਪਾਂ ਆ ਚੁੱਕੇ ਆ ਇੱਕ ਹੋਰ ਨਹਿਰ, ਆਹ ਦੇਖੋ
ਲੋਕਾਂ ਨੇ ਇੱਧਰ।
ਨਹਿਰ। ਗਾਇਸ, ਦੇਖੋ ਕਿੰਨੀ ਭਿਆਨਕ ਆ ਤੇ ਕਿੰਨੀ ਖਤਰਨਾਕ ਆ, ਬੰਦਾ ਵੀ ਡੁੱਬ ਸਕਦਾ ਇਹਦੇ ਚ ਕਿਵੇਂ। ਤੇ ਗਾਇਸ, ਆ ਵੇਖੋ, ਇਹ ਕਟਰ ਲੱਗੇ ਹੋਏ ਨੇ ਥੱਲੇ ਤੇ ਤੇ ਉਹ ਸਾਹਮਣੇ ਆਪਣੇ ਪਾਵਰ ਪਲਾਂਟ ਆ ਤੇ ਆਪਣੇ ਏਰੀਏ ਨੂੰ ਬਿਜਲੀ ਬਿਜਲੀ ਇੱਥੋਂ ਸਾਰੇ ਸਾਰੇ ਘਰਾਂ ਦੀ ਬਿਜਲੀ ਬਣਦੀ ਆ। ਤੇ ਗਾਇਸ, ਅਸੀਂ ਆ ਚੁੱਕੇ ਹਾਂ ਘਰੇ, ਕਿਉਂਕਿ ਉੱਥੇ ਨਾ ਕਿਸੇ ਬੰਦੇ ਨੇ ਨਹਿਰ 'ਚ ਛਾਲ ਮਾਰਤੀ ਸੀ ਤੇ ਉੱਥੇ ਭੀੜ ਬੜੀ ਹੋ ਗਈ ਸੀ। ਤੇ ਤੇ ਤੁਹਾਨੂੰ ਅੱਜ ਦਾ ਬਲੌਗ ਜੇ ਵਧੀਆ ਲੱਗਿਆ ਤੇ ਕਮੈਂਟ, ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਹਾਨੂੰ ਮਿਲਦੇ ਅਗਲੇ ਬਲੌਗ 'ਚ।